ਪ੍ਰਭਜੋਤ ਸਿੰਘ ਜੀ, ਜਿਹੜੇ ਪੁਲਿਸ ਦੇ ਵਿੱਚ ਸਿਪਾਹੀ ਸੀ, ਮੇਰੇ ਲੰਮਾ ਸਮਾਂ ਮੇਰੇ ਨਾਲ ਗਨਮੈਨ ਤੌਰ 'ਤੇ ਉਹਨਾਂ ਨੇ ਸੇਵਾ ਕੀਤੀ ਹੈ ਔਰ ਹੁਣੇ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਉਹਨਾਂ ਨੂੰ ਵਾਪਸ ਬੁਲਾ ਲਿਆ ਸੀ ਔਰ ਜਿਹੜੇ ਅੱਜ ਆਪਣੇ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰ ਰਹੇ ਸੀ। ਸੋ ਅੱਜ ਸੁਬਾਹ ਹੀ ਤੜਕੇ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੇ ਗੋਲੀ ਜਿਹੜੀ ਹੈ ਸਿਰ ਦੇ ਵਿੱਚ ਲੱਗੀ ਹੈ ਔਰ ਇਹਦੇ ਨਾਲ ਉਹਦੀ ਮੌਤ ਹੋ ਗਈ ਹੈ। ਇਸ ਕਰਕੇ ਮੈਨੂੰ ਬਹੁਤ ਹੀ ਉਹਨਾਂ ਦਾ ਦੁੱਖ ਹੈ, ਕਿਉਂਕਿ ਇੱਕ ਤਾਂ ਇਹ ਸਾਡਾ ਆਪਣਾ ਪਰਿਵਾਰ ਹੈ, ਸਾਡੇ ਲੌਂਗੋਵਾਲ ਦੇ ਸੀ, ਉਹ ਇਹਨਾਂ ਦੀ ਮਾਂ ਸਾਡੀ ਭੈਣ ਲੱਗਦੀ ਹੈ। ਸੋ ਇਸ ਕਰਕੇ ਸੁਭਾਅ ਇਹਨਾਂ ਦਾ ਬਹੁਤ ਵਧੀਆ ਸੀ, ਬਹੁਤ ਹੀ ਜਿੱਥੇ ਵੀ ਕਿਤੇ ਇਹਨਾਂ ਦੀ ਡਿਊਟੀ ਲਾਉਂਦੇ ਸੀ, ਬੜੀ ਤਨਦੇਹੀ ਨਾਲ ਆਪਣੀ ਡਿਊਟੀ ਸਮਝ ਕੇ ਡਿਊਟੀ ਪੂਰੇ ਕਰਦਾ ਸੀ। ਇਹੋ ਜਿਹੇ ਦਾ ਜਿਹੜੇ ਨੌਜਵਾਨ ਦਾ ਚਲੇ ਜਾਣਾ ਸਾਡੇ ਲਈ ਬਹੁਤ ਦੁਖਦਾਈ ਹੈ, ਪਰਿਵਾਰ ਲਈ ਤਾਂ ਵੱਡਾ ਦੁੱਖ ਹੈ ਹੀ ਹੈ ਕਿ ਬੱਚਾ ਵੀ ਬਹੁਤ ਛੋਟਾ ਹੈਗਾ ਸਾਡੇ ਪਰਿਵਾਰ ਲਈ, ਕਿਉਂ ਇਹਦੇ ਪਹਿਲਾਂ ਪਿਤਾ ਜੀ ਦੀ ਡੈਥ ਹੋ ਗਈ, ਉਹਦੇ ਛੋਟੇ ਹੀ ਸਨ ਔਰ ਇਹਦੀ ਮਾਤਾ ਜੀ ਨੇ ਇਹਨੂੰ ਪਾਲਿਆ। ਹੁਣ ਇਹਦੇ ਪਰਿਵਾਰ ਦੇ ਵਿੱਚ ਹੀ ਬਹੁਤ ਵੱਡਾ ਦੁੱਖ ਹੋ ਗਿਆ, ਇਹਦੇ ਮਾਤਾ ਜੀ ਨੂੰ, ਇਹਦੀ ਪਤਨੀ ਨੂੰ, ਇੱਕ ਛੋਟਾ ਬੱਚਾ ਹੈ, ਇਹਨੇ ਸਾਰੇ ਮਿਲਣ ਵਾਲਿਆਂ ਨੂੰ ਬਹੁਤ ਹੀ ਵੱਡਾ ਦੁੱਖ ਹੈ ਇਹ ਜਿਹੜੀ ਘਟਨਾ ਵਾਪਰੀ ਹੈ। ਸੋ ਪਰਮਾਤਮਾ ਸਾਰੇ ਇਹਨਾਂ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਜਿਹੜਾ ਐਡਾ ਵੱਡਾ ਅਸਹਿ ਤੇ ਅਕਹਿ ਜਿਹੜਾ ਦੁੱਖ ਇਸ ਪਰਿਵਾਰ ਨੂੰ ਹੋਇਆ, ਉਹ ਸਹਿਣ ਦੀ ਸ਼ਕਤੀ ਬਖਸ਼ੇ। ਮੈਂ ਬਸ ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾ ਸ਼ਰਧਾਂਜਲੀ ਭੇਟ ਕਰਦਾ।
ਪ੍ਰਭਜੋਤ ਸਿੰਘ ਸੀ, ਮੇਰਾ ਬਹੁਤ ਨਜ਼ਦੀਕੀ ਰਿਸ਼ਤੇਦਾਰ ਸੀਗਾ।
ਕੀ ਕੀ ਘਟਨਾ ਹੋਈ, ਕਿਸ ਤਰ੍ਹਾਂ ਵਾਪਰਿਆ ਸਾਰਾ ਭਾਣਾ?
ਬਈ ਸਵੇਰ ਰੂਟੀਨ ਦੀ ਤਰ੍ਹਾਂ ਹਰ ਰੋਜ਼ ਦੀ ਤਰ੍ਹਾਂ ਡਿਊਟੀ ਜਾ ਰਹੇ ਸੀਗੇ। ਸਵੇਰੇ ਨਹਾ ਕੇ ਤਿਆਰ ਹੋ ਕੇ ਅਤੇ ਡਿਊਟੀ ਜਾਣ ਸਮੇਂ ਰਿਵਾਲਵਰ ਸਾਫ਼ ਕਰਨ ਲੱਗਿਆ ਸੀਗਾ। ਰਿਵਾਲਵਰ ਸਾਫ਼ ਕਰਦੇ ਅਚਾਨਕ ਕਿਤੇ ਪਿਸਟਲ 'ਤੇ ਜਿਹੜਾ ਉਹ ਚੱਲ ਗਿਆ ਅਤੇ ਮੌਕੇ 'ਤੇ ਡੈੱਥ ਹੋ ਗਈ।
ਕਿੰਨੀ ਕੁ ਉਮਰ ਸੀ, ਕਦੋਂ ਕੁ ਭਰਤੀ ਹੋਇਆ ਸੀ?
ਸ਼ਾਇਦ 16-17 ਦਾ ਭਰਤੀ ਹੈ ਬਾਈ, ਹੋ ਗਏ 10-12 ਸਾਲ ਹੋ ਗਏ ਭਰਤੀ ਹੋਏ। ਪਰਿਵਾਰ ਦੇ ਵਿੱਚ ਬਈ ਜਿਵੇਂ ਕਹਿੰਦੇ ਆ ਇਕੱਲਾ ਹੀ ਸੀਗਾ। ਪਹਿਲਾਂ ਬਹੁਤ ਸਮਾਂ ਪਹਿਲਾਂ ਇਹਦੇ ਡੈਡੀ ਪੁਲਿਸ 'ਚ ਸੀ, ਉਹਦੀ ਡੈਥ ਹੋ ਗਈ ਤੀ, ਇਹ 2 ਕੁ ਮਹੀਨਿਆਂ ਦਾ ਸੀਗਾ।
ਇਹ ਪ੍ਰਭਜੋਤ ਸਿੰਘ ਇਹਦਾ ਨਾਮ ਸੀ ਵੀਰੇ।
ਅੱਛਾ ਜੀ।
ਲੌਂਗੋਵਾਲ ਤੋਂ, ਗਾਹੋਪੱਤੀ ਲੌਂਗੋਵਾਲ।
ਹਾਂ ਹਾਂ।
ਤੇ ਇਹ ਆਪਣਾ ਇਹਦਾ ਰਿਵਾਲਵਰ ਸੀ ਸਰਕਾਰੀ, ਉਹਦੀ ਸਫਾਈ ਕਰਦਾ ਸੀ ਕਿਤੇ, ਕੁਦਰਤੀ ਰੌਂਦ ਵਿੱਚ ਰਹਿ ਗਿਆ, ਉਹ ਚੱਲ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
174 ਦੀ ਕਾਰਵਾਈ ਹੈ।
ਓਕੇ। ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਸਿੰਘ।
ਨਹੀਂ, ਤੁਹਾਡਾ ਜੀ?
ਮੇਰਾ ਨਾਮ ਰਘਵੀਰ ਸਿੰਘ ਹੈ, ASI Longowal.